ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਇਸ 'ਚ ਆਪਾਂ ਜਾਣਾਂਗੇ ਕਿ ਆਪਾਂ ਆਪਣੀ ਲਾਲ ਕਾਪੀ ਜਿਹੜੀ ਬਣਾਈ ਹੋਈ ਹੈ, ਉਸ ਦਾ ਸਟੇਟਸ ਹੈ ਜਿਹੜਾ ਉਹ ਕਿਵੇਂ ਚੈੱਕ ਕਰ ਸਕਦੇ ਹਾਂ। ਮਤਲਬ ਆਪਣੀ ਲਾਲ ਕਾਪੀ ਬਣੀ ਹੈ ਜਾਂ ਨਹੀਂ ਬਣੀ, ਜੇ ਉਹ 'ਤੇ ਓਬਜੈਕਸ਼ਨ ਲੱਗੀ ਹੈ ਤਾਂ ਕੀ ਉਹ 'ਤੇ ਓਬਜੈਕਸ਼ਨ ਲੱਗੀ ਹੈ, ਕਿਵੇਂ ਆਪਾਂ ਉਹਨੂੰ ਦੂਰ ਕਰ ਸਕਦੇ ਹਾਂ, ਆਪਾਂ ਉਹਦੇ 'ਚ ਕਿਹੜੀ ਆਪਣੀ ਸਕੀਮ ਹੈ ਜਿਹੜੀ ਉਹ ਅਪਲਾਈ ਕੀਤੀ ਹੋਈ ਹੈ, ਕਿੰਨੇ ਆਪਣੇ ਪੈਸੇ ਪਾਸ ਹੋਏ ਨੇ, ਉਹ ਪੈਸੇ ਪਾਸ ਹੋਏ ਵੀ ਨੇ ਜਾਂ ਨਹੀਂ ਪਾਸ ਹੋਏ, ਜਾਂ ਫਿਰ ਉਹ ਓਬਜੈਕਸ਼ਨ 'ਚ ਖੜ੍ਹੇ ਨੇ। ਇਹ ਸਭ ਚੀਜ਼ਾਂ ਦੀ ਜਾਣਕਾਰੀ ਅੱਜ ਦੀ ਵੀਡੀਓ 'ਚ ਆਪਾਂ ਲਵਾਂਗੇ। ਤਾਂ ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਨਾ ਕੀ ਹੈ, ਆਪਣੇ ਮੋਬਾਈਲ ਦੇ ਬਰਾਊਜ਼ਰ 'ਚ ਤੁਸੀਂ ਵੈਬਸਾਈਟ ਓਪਨ ਕਰੋਗੇ B O C W dot Punjab dot gov dot in। ਇਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਬਾਕਸ 'ਚ ਵੀ ਮਿਲ ਜੂਗਾ ਅਤੇ ਉੱਥੋਂ ਵੀ ਤੁਸੀਂ ਕਲਿੱਕ ਕਰਕੇ ਇਹ ਸਾਈਟ ਹੈ ਜਿਹੜੀ ਓਪਨ ਕਰ ਸਕਦੇ ਹੋ। ਜਿਵੇਂ ਹੀ ਆਪਾਂ ਇਹ ਸਾਈਟ ਆਪਣੇ ਮੋਬਾਈਲ 'ਤੇ ਓਪਨ ਕਰਦੇ ਹਾਂ ਜਾਂ ਆਪਣੇ ਲੈਪਟਾਪ 'ਤੇ ਓਪਨ ਕਰਦੇ ਹਾਂ, ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਖੁੱਲ੍ਹ ਕੇ ਆਪਣੇ ਸਾਹਮਣੇ ਆ ਜਾਊਗਾ। ਤਾਂ ਆਪਾਂ ਇੱਥੇ ਕਰਨਾ ਕੀ ਹੈ, ਸਭ ਤੋਂ ਸੱਜੇ ਪਾਸੇ ਕੋਰਨਰ 'ਚ ਤਿੰਨ ਆਪਸ਼ਨ ਬਣੇ ਹੋਏ ਨੇ, ਜਿਹੜਾ ਵਿਚਕਾਰਲਾ ਆਪਸ਼ਨ ਹੈ ਚੈੱਕ ਸਟੇਟਸ, ਇਸ 'ਤੇ ਆਪਾਂ ਕਲਿੱਕ ਕਰਾਂਗੇ। ਜਿਵੇਂ ਹੀ ਆਪਾਂ ਇਸ 'ਤੇ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਖੁੱਲ੍ਹ ਕੇ ਆਪਣੇ ਸਾਹਮਣੇ ਆ ਜਾਊਗਾ। ਇੱਥੇ ਆਪਾਂ ਕਰਨਾ ਕੀ ਹੈ, ਆਪਣਾ ਜਿਹੜਾ ਰਜਿਸਟਰਡ ਮੋਬਾਈਲ ਨੰਬਰ ਹੈ, ਜਿਹੜੇ 'ਤੇ ਆਪਾਂ ਲਾਲ ਕਾਪੀ ਬਣਵਾਈ ਹੋਈ ਹੈ, ਉਹ ਮੋਬਾਈਲ ਨੰਬਰ ਹੈ ਜਿਹੜਾ ਇਸ ਤਰ੍ਹਾਂ ਆਪਾਂ ਭਰ ਦੇਣਾ। ਆਪਣਾ ਮੋਬਾਈਲ ਨੰਬਰ ਭਰਨ ਤੋਂ ਬਾਅਦ ਜਿਹੜਾ ਸੈਂਡ ਓ ਓ ਟੀ ਪੀ ਲਿਖਿਆ ਹੋਇਆ, ਇਸ 'ਤੇ ਆਪਾਂ ਕਲਿੱਕ ਕਰਾਂਗੇ। ਜਿਵੇਂ ਹੀ ਆਪਾਂ ਸੈਂਡ ਓ ਟੀ ਪੀ 'ਤੇ ਕਲਿੱਕ ਕਰਾਂਗੇ, ਜੇਕਰ ਉਸ ਨੰਬਰ 'ਤੇ ਆਪਣੀ ਲਾਲ ਕਾਪੀ ਬਣੀ ਹੋਈ ਹੈ ਤਾਂ ਇੱਥੇ ਹਰਾ ਨਿਸ਼ਾਨ ਹੈ ਜਿਹੜਾ ਉਹ ਗ੍ਰੀਨ ਟਿੱਕ ਸਹੀ ਦੀ ਲੱਗ ਜਾਣੀ ਹੈ ਅਤੇ ਓ ਟੀ ਪੀ ਸੈਂਟ ਲਿਖਿਆ ਆ ਜਾਣਾ। ਜੇਕਰ ਉਸ ਮੋਬਾਈਲ ਨੰਬਰ 'ਤੇ ਆਪਣੀ ਲਾਲ ਕਾਪੀ ਨਹੀਂ ਬਣੀ ਹੋਈ ਤਾਂ ਓ ਟੀ ਪੀ ਨਹੀਂ ਜਾਊਗਾ, ਜੇਕਰ ਬਣੀ ਹੋਈ ਹੈ ਤਾਂ ਹੀ ਓ ਟੀ ਪੀ ਜਾਊਗਾ। ਜੇਕਰ ਕਈ ਵਾਰੀ ਮੋਬਾਈਲ ਨੰਬਰ ਵੀ ਗਲਤ ਪੈ ਜਾਂਦਾ, ਫਿਰ ਵੀ ਓ ਟੀ ਪੀ ਨਹੀਂ ਜਾਂਦਾ। ਓ ਟੀ ਪੀ ਜਾਣ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਓਕੇ 'ਤੇ ਕਲਿੱਕ ਕਰ ਦੋਗੇ। ਓਕੇ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਮੋਬਾਇਲ 'ਤੇ ਨੰਬਰ 'ਤੇ ਓ ਟੀ ਪੀ ਆਊਗਾ, ਜਿਹੜਾ ਕਿ ਛੇ ਅੱਖਰਾਂ ਦਾ ਹੋਊਗਾ। ਇਹ ਓ ਟੀ ਪੀ ਆਉਣ 'ਚ ਕਈ ਵਾਰੀ ਵੀਹ ਤੋਂ ਲੈ ਕੇ ਤੀਹ ਸਕਿੰਟ ਤੱਕ ਦਾ ਸਮਾਂ ਜਿਹੜਾ ਉਹ ਲੱਗ ਸਕਦਾ। ਇਹ ਨਾਲ ਦੀ ਨਾਲ ਓ ਟੀ ਪੀ ਨਹੀਂ ਆਉਂਦਾ ਹੈਗਾ, ਥੋੜ੍ਹਾ ਟਾਈਮ ਲੈਂਦਾ ਓ ਟੀ ਪੀ। ਉਸ ਉਹ ਛੇ ਅੱਖਰਾਂ ਦਾ ਜਿਹੜਾ ਓ ਟੀ ਪੀ ਹੋਊਗਾ, ਉਸ ਨੂੰ ਇਸ ਤਰ੍ਹਾਂ ਆਪਾਂ ਫਿਲ ਕਰ ਦਾਂਗੇ। ਓ ਟੀ ਪੀ ਫਿਲ ਕਰਨ ਤੋਂ ਬਾਅਦ ਆਪਾਂ ਕਲਿੱਕ ਕਰਨਾ ਵੈਰੀਫਾਈ ਓ ਟੀ ਪੀ 'ਤੇ। ਜਿਵੇਂ ਹੀ ਆਪਾਂ ਵੈਰੀਫਾਈ ਓ ਟੀ ਪੀ 'ਤੇ ਕਲਿੱਕ ਕਰਾਂਗੇ, ਇਸ ਤਰ੍ਹਾਂ ਤੁਹਾਡੀ ਜਿਹੜੀ ਡਿਟੇਲ ਹੈ ਉਹ ਨਿਕਲ ਕੇ ਤੁਹਾਡੇ ਸਾਹਮਣੇ ਸਕਰੀਨ 'ਤੇ ਆ ਜਾਊਗੀ। ਉਸ ਡਿਟੇਲ 'ਚ ਆਪਣਾ ਕੀ ਕੁਛ ਹੋਊਗਾ, ਤੁਹਾਡਾ ਨਾਮ ਹੋਊ, ਫਾਦਰ ਨੇਮ ਹੋਊ, ਬੈਂਕ ਦੀ ਸਾਰੀ ਡਿਟੇਲ ਹੋਊ, ਤੁਹਾਡਾ ਆਪਣਾ ਐਡਰੈਸ ਹੋਊਗਾ। ਤੁਸੀਂ ਦੇਖ ਸਕਦੇ ਹੋ ਕਿਹੜਾ ਬੈਂਕ ਵਾਲਾ ਖਾਤਾ ਜਾਂ ਮੋਬਾਇਲ ਨੰਬਰ ਤੁਸੀਂ ਆਪਣੀ ਲਾਲ ਕਾਪੀ 'ਚ ਅਟੈਚ ਕਰਾਇਆ ਹੋਇਆ। ਇਸ ਡਿਟੇਲ ਤੋਂ ਬਾਅਦ ਜਿਹੜੀ ਮੇਨ ਦੇਖਣ ਵਾਲੀ ਚੀਜ਼ ਹੈ ਉਹ ਹੈਗੀ ਹੈ registration and renewal history and status. ਇਹਦੇ 'ਚ ਜਦੋਂ ਆਪਾਂ ਜਾਵਾਂਗੇ, ਇੱਥੇ ਜਾ ਕੇ ਆਪਾਂ ਸਟੇਟਸ ਚੈੱਕ ਕਰਾਂਗੇ। ਜਿਹੜਾ ਇਹ ਸਟੇਟਸ ਹੈ ਇਹ ਤਾਂ ਹਮੇਸ਼ਾ ਅਪਰੂਵਡ ਹੀ ਲਿਖਿਆ ਹੋਊਗਾ, ਪਰ ਨੀਚੇ ਜਾ ਕੇ ਜਦੋਂ ਆਪਾਂ ਸਟੇਟਸ ਚੈੱਕ ਕਰਾਂਗੇ, ਜੇਕਰ ਇਹ ਸਟੇਟਸ ਅਪਰੂਵਡ ਹੈ ਤਾਂ ਸਮਝ ਲਓ ਕਿ ਤੁਹਾਡੀ ਲਾਲ ਕਾਪੀ ਬਣੀ ਹੋਈ ਹੈ।
ਤੇ ਲਾਲ ਕਾਪੀ ਬਣੀ ਹੋਈ ਕਦੋਂ ਤੋਂ ਲੈ ਕੇ ਕਦੋਂ ਤੱਕ ਹੈ, ਇਹ ਤੁਸੀਂ ਦੇਖ ਸਕਦੇ ਹੋ, ਸਟਾਰਟ ਡੇਟ, ਐਂਡ ਡੇਟ। ਤੁਹਾਡੀ ਲਾਲ ਕਾਪੀ ਦੀ ਤਰੀਕ ਕਦੋਂ ਤੱਕ ਪਈ ਹੈ, ਇਹ ਮੰਨ ਕੇ ਚੱਲੋ ਇਹ ਤੇ ਲਿਖਿਆ ਹੋਇਆ ਪੰਜ ਅਗਸਤ ਦੋ ਹਜ਼ਾਰ ਛੱਬੀ, ਤਾਂ ਇਹ ਲਾਲ ਕਾਪੀ ਪੰਜ ਅਗਸਤ ਦੋ ਹਜ਼ਾਰ ਛੱਬੀ ਤੱਕ ਪਈ ਹੈ। ਕਈ ਵਾਰੀ ਕੀ ਹੁੰਦਾ ਕਿ ਆਪਣੀ ਲਾਲ ਕਾਪੀ ਆਬਜੈਕਸ਼ਨ 'ਚ ਖੜੀ ਹੁੰਦੀ ਹੈ ਜਾਂ ਫਿਰ ਨਹੀਂ ਬਣੀ ਹੁੰਦੀ, ਤਾਂ ਫਿਰ ਉੱਥੇ ਸਟੇਟਸ 'ਚ ਲਿਖਿਆ ਆ ਜਾਊਗਾ ਨੋ ਐਕਸ਼ਨ ਟੇਕਨ ਯੈਟ। ਜੇਕਰ ਤੁਹਾਡੀ ਲਾਲ ਕਾਪੀ ਤੇ ਕੋਈ ਆਬਜੈਕਸ਼ਨ ਲੱਗੀ ਹੋਈ ਹੈ ਤਾਂ ਇੱਥੇ ਆਬਜੈਕਸ਼ਨ ਲਿਖਿਆ ਆ ਜਾਊਗਾ। ਜੇਕਰ ਇਸ ਤਰ੍ਹਾਂ new no action taken yet ਲਿਖਿਆ ਆ ਰਿਹਾ ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੀ ਲਾਲ ਕਾਪੀ ਲੇਬਰ ਇੰਸਪੈਕਟਰ ਦੇ ਖਾਤੇ 'ਚ ਗਈ ਹੈ, ਉਸ ਨੂੰ ਪਾਸ ਹੋਣ ਤੇ ਹਜੇ ਥੋੜ੍ਹਾ ਟਾਈਮ ਲੱਗੂਗਾ। ਤੇ ਜਾਂ ਤਾਂ ਤੁਸੀਂ ਲੇਬਰ ਇੰਸਪੈਕਟਰ ਨੂੰ ਮਿਲ ਕੇ ਪਾਸ ਕਰਵਾ ਸਕਦੇ ਹੋ ਜਾਂ ਫਿਰ ਥੋੜ੍ਹੇ ਟਾਈਮ ਤੱਕ ਉਹ ਆਪਣੇ ਆਪ ਹੀ ਪਾਸ ਅਪਰੂਵ ਹੋ ਜਾਣੀ ਹੈ। ਉਸ ਤੋਂ ਬਾਅਦ ਅੱਗੇ ਜਦੋਂ ਆਪਾਂ ਸਕਰੋਲ ਡਾਊਨ ਕਰਾਂਗੇ, ਉੱਥੇ ਲਿਖਿਆ ਹੋਇਆ ਵਰਕਰ ਸਕੀਮ। ਇਹ ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਲਾਲ ਕਾਪੀ ਤੇ ਕੋਈ ਵੀ ਸਕੀਮ ਨਹੀਂ ਅਪਲਾਈ ਕਰੀ ਹੋਈ, ਕਿਉਂਕਿ ਜੇਕਰ ਤੁਹਾਡੀ ਲਾਲ ਕਾਪੀ ਤੇ ਸਕੀਮ ਅਪਲਾਈ ਕਰੀ ਹੋਊ ਤਾਂ ਇੱਥੇ ਉਹਦੀ ਡਿਟੇਲ ਆ ਜਾਊਗੀ। ਆ ਵਰਕਰ ਸਕੀਮ ਤੇ ਇੱਥੇ ਕੀ ਹੈ, ਸਟਾਈਪੈਂਡ ਫੋਰ ਐਜੂਕੇਸ਼ਨ, ਜਾਣੀ ਕਿ ਬੱਚਿਆਂ ਦਾ ਵਜ਼ੀਫਾ ਜਿਹੜਾ ਉਹ ਅਪਲਾਈ ਕਰਿਆ ਹੋਇਆ ਹੈ, ਜਿਹੜਾ ਕਿ ਤੀਹ ਹਜ਼ਾਰ ਰੁਪਈਆ ਆਇਆ ਹੋਇਆ। ਇਹ ਵਜ਼ੀਫੇ ਕਿੰਨ ਕਿਹੜੀ ਕਲਾਸ ਨੂੰ ਕਿੰਨਾ ਵਜ਼ੀਫਾ ਆਉਂਦਾ, ਇਸ ਦੀ ਡਿਟੇਲ ਵੀਡੀਓ ਆਪਣੇ ਚੈਨਲ ਤੇ ਆਪਾਂ ਪਹਿਲਾਂ ਬਣਾ ਕੇ ਅਪਲੋਡ ਕੀਤੀ ਹੋਈ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਹਰੇਕ ਸਾਲ ਲਾਲ ਕਾਪੀ 'ਚ ਵਜ਼ੀਫਾ ਆਉਂਦਾ ਹੈ, ਜਿਹੜਾ ਕਿ ਤਿੰਨ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਵਜ਼ੀਫਾ ਹੁੰਦਾ ਹੈ, ਤੇ ਹਰੇਕ ਸਾਲ ਤੁਸੀਂ ਨਵਾਂ ਵਜ਼ੀਫਾ ਜਿਹੜਾ ਉਹ ਅਪਲਾਈ ਕਰ ਸਕਦੇ ਹੋ। ਜੇਕਰ ਇਸ ਤੇ ਕੋਈ ਆਬਜੈਕਸ਼ਨ ਲੱਗੀ ਹੋਈ ਹੈ ਤਾਂ ਇੱਥੇ ਲਾਲ ਅੱਖਰਾਂ 'ਚ ਲਿਖਿਆ ਆ ਜਾਊਗਾ click here to check objection। ਤਾਂ ਜਿਵੇਂ ਹੀ ਆਪਾਂ ਉਸ ਉਸ ਤੇ ਕਲਿੱਕ ਕਰਾਂਗੇ ਤਾਂ ਇੱਥੇ ਜਿਹੜੀ ਵੀ ਆਬਜੈਕਸ਼ਨ ਲੱਗੀ ਹੋਊ, ਉਸ ਆਬਜੈਕਸ਼ਨ ਦੀ ਡਿਟੇਲ ਹੈ ਜਿਹੜੀ ਉਹ ਇੱਥੇ ਲਿਖੀ ਹੋਈ ਆ ਜਾਊਗੀ। ਜਿਵੇਂ ਇਸ ਤੇ ਲਿਖਿਆ ਹੋਇਆ kindly upload form number twenty seven year wise from date of registration and before the date of application। ਇਸ ਤਰ੍ਹਾਂ ਜਿਹੜੀ ਵੀ ਤੁਹਾਡੀ ਉਸ ਤੇ ਆਬਜੈਕਸ਼ਨ ਲੱਗੀ ਹੋਈ ਹੈ, ਉਸ ਨੂੰ ਤੁਸੀਂ ਦੇਖ ਸਕਦੇ ਹੋ। ਉਸ ਆਬਜੈਕਸ਼ਨ ਨੂੰ ਸਹੀ ਕਰਾਉਣ ਵਾਸਤੇ ਤੁਸੀਂ ਸੇਵਾ ਕੇਂਦਰ 'ਚ ਵੀ ਜਾ ਸਕਦੇ ਹੋ ਜਾਂ ਫਿਰ ਡੋਰ ਸਟੈਪ ਤੇ ਤੁਸੀਂ ਬੁਕਿੰਗ ਕਰਕੇ ਆਪ ਉਸ ਨੂੰ ਘਰੇ ਬੁਲਾ ਕੇ ਸੇਵਾ ਕੇਂਦਰ ਵਾਲੇ ਨੂੰ ਉਸ ਨੂੰ ਦੂਰ ਕਰ ਸਕਦੇ ਹੋ, ਜਾਂ ਫਿਰ ਆਪਣੇ ਆਪ ਆਪਣੇ ਮੋਬਾਈਲ ਤੋਂ ਵੀ ਉਸ ਨੂੰ ਦੂਰ ਕਰ ਸਕਦੇ ਹੋ। ਮੋਬਾਈਲ ਤੋਂ ਕਿਵੇਂ ਦੂਰ ਕਰ ਸਕਦੇ ਹਾਂ, ਇਸ ਦੀ ਡਿਟੇਲ ਵੀਡੀਓ ਆਪਣੇ ਚੈਨਲ ਦੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਜੇਕਰ ਮੰਨ ਕੇ ਚੱਲੋ ਇਸ ਤਰ੍ਹਾਂ ਆਪਾਂ ਦੇਖਿਆ ਸੀ ਇੱਥੇ ਸਟੇਟਸ ਤੇ ਨਿਊ ਲਿਖਿਆ ਹੋਇਆ, ਜੇਕਰ ਇੱਥੇ ਆਬਜੈਕਸ਼ਨ ਲਿਖਿਆ ਹੋਇਆ, ਇਹਦਾ ਮਤਲਬ ਇਹ ਹੈ ਕਿ ਤੁਹਾਡੀ ਲਾਲ ਕਾਪੀ ਤੇ ਆਬਜੈਕਸ਼ਨ ਲੱਗੀ ਹੋਈ ਹੈ। ਹੁਣ ਜੇਕਰ ਆਪਾਂ ਦੇਖਣਾ ਹੋਵੇ ਕਿ ਆਬਜੈਕਸ਼ਨ ਕੀ ਲੱਗੀ ਹੋਈ ਹੈ ਤਾਂ ਸਕਰੋਲ ਡਾਊਨ 'ਚ ਜਾਵਾਂਗੇ। ਆਹ ਦੇਖੋ, ਇੱਥੇ ਆਬਜੈਕਸ਼ਨ ਹਿਸਟਰੀ ਹੈ। ਇਹ ਤੁਸੀਂ ਅਪ ਟੂ ਡੇਟ ਆਬਜੈਕਸ਼ਨ ਦੇਖਣੀ ਹੈ। ਜਿਵੇਂ ਮੰਨ ਕੇ ਚੱਲੋ ਇਹ ਦੋ ਹਜ਼ਾਰ ਉੱਨੀ 'ਚ ਲੱਗੀ ਸੀ ਆਬਜੈਕਸ਼ਨ, ਬਟ ਜਿਹੜੀ ਹੁਣ ਵਾਲੀ ਆਬਜੈਕਸ਼ਨ ਹੈ ਨਵੀਂ, ਉਹ ਨੀਚੇ ਲਿਖੀ ਆਊਗੀ ਫਾਰਮ ਨੰਬਰ ਸਤਾਈ ਅਪਡੇਟਡ। ਤੁਹਾਡੀ ਲਾਲ ਕਾਪੀ ਤੇ ਜਿਹੜੀ ਵੀ ਆਬਜੈਕਸ਼ਨ ਹੋਈ, ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਉਹਦੇ 'ਚ ਜਿਹੜੀ ਵੀ ਕੋਈ ਕਮੀ ਆ ਰਹੀ ਹੈ, ਉਸ ਨੂੰ ਸੇਵਾ ਕੇਂਦਰ 'ਚ ਜਾ ਕੇ ਤੁਸੀਂ ਦੂਰ ਕਰਾ ਸਕਦੇ ਹੋ। ਇਸ ਤਰ੍ਹਾਂ ਤੁਹਾਡੀ ਲਾਲ ਕਾਪੀ ਤੇ ਕਿਹੜੀ ਤੁਸੀਂ ਸਕੀਮ ਅਪਲਾਈ ਕਰੀ ਹੋਈ ਹੈ, ਲਾਲ ਕਾਪੀ ਬਣੀ ਹੈ, ਨਹੀਂ ਬਣੀ ਹੈ, ਇਹ ਸਭ ਚੀਜ਼ਾਂ ਤੁਸੀਂ ਆਪਣੇ ਮੋਬਾਈਲ ਤੋਂ ਆਪਣੇ ਆਪ ਹੀ ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਧੰਨਵਾਦ। ਆਪਣੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। YouTube ਤੇ ਵੀ ਆਪਣਾ ਚੈਨਲ ਹੈ KAUSHIK COMPUTER CAFE ਦੇ ਨਾਂ ਤੇ, ਉੱਥੇ ਜਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ Facebook ਤੇ ਆਪਣਾ ਚੈਨਲ ਹੈ ਹਰਪਾਲ ਸ਼ਰਮਾ ਕੌਸ਼ਿਕ ਦੇ ਨਾਂ ਤੇ, ਉੱਥੇ ਜਾ ਕੇ ਆਪਾਂ ਨੂੰ ਵੱਧ ਤੋਂ ਵੱਧ ਫਰੈਂਡ ਰਿਕੁਐਸਟ ਭੇਜਿਓ, ਫੋਲੋ ਕਰਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਤੱਕ ਸ਼ੇਅਰ ਕਰਿਓ। ਧੰਨਵਾਦ ਜੀ।